ਸਤਿ ਸ਼੍ਰੀ ਅਕਾਲ ਜੀ। ਸਾਰੇ ਸੰਸਾਰ ਦੇ ਵਿੱਚ ਹੱਸਦੇ ਤੇ ਵਸਦੇ ਪੰਜਾਬੀਓ, ਇੱਕ ਵਾਰ ਫੇਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਤੁਹਾਡੇ ਆਪਣੇ ਚੈਨਲ Theka Punjab Desi Te Angrezi। ਇਸ ਚੈਨਲ ਦੇ ਵਿੱਚ ਆਪਾਂ ਨੂੰ ਪਤਾ ਹੀ ਹੈ ਕਿ ਆਪਾਂ ਕਰੀਅਰ ਦੀਆਂ ਗੱਲਾਂ ਕਰਦੇ ਹਾਂ, ਆਪਣੇ ਪੰਜਾਬ ਦੇ ਬੱਚਿਆਂ ਦੀਆਂ ਗੱਲਾਂ ਕਰਦੇ ਹਾਂ, ਇੰਟਰਨੈਸ਼ਨਲ ਲੈਵਲ ਦੇ ਉੱਤੇ ਆਪਣੇ ਪੰਜਾਬ ਦੇ ਬੱਚੇ ਕੀ ਕਰ ਸਕਦੇ ਨੇ, ਹਰ ਤਰ੍ਹਾਂ ਦੀਆਂ ਆਪਾਂ ਗੱਲਾਂ ਕਰਦੇ ਹਾਂ। ਤਾਂ ਅੱਜ ਜਿਹੜੀ ਕਲਾਸ ਹੈ ਇਹ ਆਪਾਂ ਅੱਜ ਅੰਗਰੇਜ਼ੀ ਬਾਰੇ ਗੱਲਾਂ ਕਰਾਂਗੇ। ਥੋੜ੍ਹਾ ਜਿਹਾ ਪਹਿਲਾਂ ਰਿਵਾਈਂਡ ਕਰ ਲਈਏ। ਪਿਛਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਕਿਹੜੇ ਕਾਰਨ ਨੇ ਜਿਹਦੇ ਕਰਕੇ ਸਾਡੇ ਪੰਜਾਬ ਦੇ ਵਿਦਿਆਰਥੀ ਜਿਹੜੇ ਨੇ ਅੰਗਰੇਜ਼ੀ ਤੋਂ ਡਰਦੇ ਨੇ। ਉਹਦੇ ਵਿੱਚ ਮੈਂ ਤੁਹਾਨੂੰ ਟਿਪ ਦਿੱਤੀ ਸੀ ਕਿ ਅਗਰ ਸਾਨੂੰ ਅੰਗਰੇਜ਼ੀ ਦੇ ਸਾਰੇ ਲੈਟਰਸ ਦੀ ਆਵਾਜ਼ ਹੈ ਜਿਹੜੀ ਆ ਜਾਵੇ ਕੱਢਣੀ, ਤੇ ਜਿਹੜੀਆਂ ਆਵਾਜ਼ਾਂ ਨੇ ਉਹਦੇ ਵਾਸਤੇ ਅੰਗਰੇਜ਼ੀ ਦੇ ਕਿਹੜੇ ਲੈਟਰਸ ਨੇ, ਜੇ ਸਾਨੂੰ ਦੋ ਚੀਜ਼ਾਂ ਚੰਗੀ ਤਰ੍ਹਾਂ ਆ ਜਾਣ ਤਾਂ ਅਸੀਂ ਅੰਗਰੇਜ਼ੀ ਦੇ ਵਿੱਚ ਕਦੇ ਵੀ ਮਾਰ ਨਹੀਂ ਖਾਵਾਂਗੇ ਤੇ ਸਾਨੂੰ ਅੰਗਰੇਜ਼ੀ ਦੇ ਜਿਹੜੇ ਸ਼ਬਦ ਨੇ ਬਹੁਤ ਚੰਗੀ ਤਰ੍ਹਾਂ ਨਾਲ ਪੜ੍ਹਨੇ ਆ ਜਾਣਗੇ। ਅੱਗੇ ਚੱਲਦੇ ਹਾਂ। ਮੰਨ ਲਓ ਇੱਕ ਵਿੱਚ ਦੀ ਗੱਲ ਕਰ ਲਵਾਂ, ਜਿਵੇਂ ਮੈਥ ਦੇ ਵਿੱਚ, ਹਿਸਾਬ ਦੇ ਵਿੱਚ, ਗਣਿਤ ਦੇ ਵਿੱਚ ਹੁੰਦਾ ਹੈ, ਆਪਾਂ ਕੋਈ ਫਾਰਮੂਲਾ ਯਾਦ ਕਰ ਲੈਂਦੇ ਹਾਂ। ਇੱਕ ਵਾਰ ਫਾਰਮੂਲਾ ਆਪਾਂ ਨੂੰ ਆ ਗਿਆ ਚੰਗੀ ਤਰ੍ਹਾਂ, ਆਪਾਂ ਉਹਦੇ ਨਾਲ ਦੇ ਸਵਾਲ ਕੱਢ ਕੇ ਦੇਖ ਲੈਂਦੇ ਹਾਂ, ਤੇ ਜਦੋਂ ਫਾਰਮੂਲਾ ਆਪਾਂ ਨੂੰ ਪੱਕੀ ਤਰ੍ਹਾਂ ਨਾਲ ਆ ਜਾਵੇ ਤਾਂ ਆਪਾਂ ਨੂੰ ਜਿੰਨੇ ਮਰਜ਼ੀ ਸਵਾਲ ਕਢਾ ਲਓ, ਆਪਾਂ ਕੋਈ ਵੀ ਸਵਾਲ ਕੱਢ ਲੈਂਦੇ ਹਾਂ। ਦੋ ਤਿੰਨ ਵਾਰ ਕਹਿਤਾ। ਸੇਮ ਇਸੇ ਢੰਗ ਨਾਲ ਬੇਟਾ ਅੰਗਰੇਜ਼ੀ ਦੇ ਵਿੱਚ ਜਿੰਨੀ ਜਲਦੀ ਤੁਹਾਨੂੰ ਲੈਟਰ ਦੀਆਂ ਆਵਾਜ਼ਾਂ ਤੇ ਆਵਾਜ਼ਾਂ ਵਾਸਤੇ ਕਿਹੜੇ ਲੈਟਰਸ ਨੇ ਇਹ ਆ ਜਾਣਗੇ, ਉਨੀ ਜ਼ਿਆਦਾ ਅੰਗਰੇਜ਼ੀ ਸੌਖੀ ਹੋ ਜਾਂਦੀ ਹੈ। ਕਿੰਨੀ ਹੈਰਾਨੀ ਦੀ ਗੱਲ ਹੈ, ਵੈਸੇ ਮੈਂ punjabi ਮਾਂ ਬੋਲੀ ਨਾਲ ਤਾਂ ਅੰਗਰੇਜ਼ੀ ਪੜ੍ਹਨੀ ਸਿਖਾ ਰਿਹਾ ਸੀਗਾ, ਮੈਥ ਨਾਲ ਵੀ ਅੰਗਰੇਜ਼ੀ ਪੜ੍ਹਨੀ ਸਿਖਾ ਰਿਹਾ। ਮੈਨੂੰ ਲੱਗਦਾ ਹੈ ਅਗਲੇ ਸਾਲ ਜਿਹੜਾ ਨੋਬਲ ਪ੍ਰਾਈਜ਼ ਹੈ ਇੰਗਲਿਸ਼ ਵਾਸਤੇ ਉਹ ਸ਼ਾਇਦ ਮੈਨੂੰ ਮਿਲੂਗਾ ਇਸ ਵਾਸਤੇ। <laughs> ਚਲੋ ਵਾਪਸ ਆਉਂਦੇ ਹਾਂ ਟੌਪਿਕ ਦੇ ਉੱਤੇ। ਥੰਬਨੇਲ ਤੁਸੀਂ ਦੇਖ ਹੀ ਚੁੱਕੇ ਹੋ ਕਿ ਇੱਕ ਮਿੰਟ ਦੇ ਵਿੱਚ ਅੰਗਰੇਜ਼ੀ ਦੇ ਪੱਚੀ ਸ਼ਬਦ ਅਸੀਂ ਕਿਵੇਂ ਯਾਦ ਕਰ ਸਕਦੇ ਹਾਂ। ਮੈਨੂੰ ਪਤਾ ਤੁਸੀਂ ਹੈਰਾਨ ਹੋ ਰਹੇ ਹੋਵੋਗੇ, ਪਰ ਕੋਈ ਗੱਲ ਨਹੀਂ, ਮੈਂ ਵਾਅਦਾ ਕਰਦਾ ਜਦੋਂ ਅੱਜ ਇਹ ਵੀਡੀਓ the and ਹੋਊਗਾ, ਤੁਸੀਂ ਇਹ ਸਾਰੀ ਵੀਡੀਓ ਦੇਖੋਗੇ ਤਾਂ ਤੁਸੀਂ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਕੌਨਫੀਡੈਂਟ ਹੋਵੋਗੇ। ਇਹ ਜਿਹੜੀ ਟੈਕਨੀਕ ਅੱਜ ਮੈਂ ਤੁਹਾਨੂੰ ਸਿਖਾਉਣੀ ਹੈ, ਇਹ ਇਕੱਲੀ ਇੰਗਲਿਸ਼ ਦੇ ਵਰਡਸ ਯਾਦ ਕਰਨ ਵਾਸਤੇ ਨਹੀਂ, ਹੋਰ ਵੀ ਬਹੁਤ ਕੰਮਾਂ ਵਾਸਤੇ ਵਰਤੀ ਜਾ ਸਕਦੀ ਹੈ, ਕਿਉਂਕਿ ਮੇਨ ਬੇਸਿਕਲੀ ਇਹ ਮੈਮਰੀ ਟੈਕਨੀਕ ਹੈ। ਬੱਚਿਓ, ਵਿਦਿਆਰਥੀਓ, ਤੁਸੀਂ ਕਿਸੇ ਵੀ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ, ਬਹੁਤ ਕੁਝ ਤੁਸੀਂ ਯਾਦ ਰੱਖਣਾ ਹੁੰਦਾ ਹੈ, ਬਹੁਤ ਕੁਝ ਆਪਣੀ ਮੈਮਰੀ ਦੇ ਵਿੱਚ ਰੱਖਣਾ ਹੁੰਦਾ ਹੈ। ਤਾਂ ਦੇਖਦੇ ਹਾਂ ਕਿਵੇਂ ਤੁਸੀਂ ਕਿੰਨੀ ਜਲਦੀ ਇਸ ਟੈਕਨੀਕ ਨੂੰ ਸਿੱਖਦੇ ਹੋ। ਕਲਾਸ ਵਾਂਗੂ ਕੰਮ ਸ਼ੁਰੂ ਕਰਦੇ ਹਾਂ। ਮੈਂ ਤੁਹਾਡੇ ਅੱਗੇ ਅੰਗਰੇਜ਼ੀ ਦੇ ਪੱਚੀ ਸ਼ਬਦ ਬੋਲੂੰਗਾ। ਮੈਂ ਤੁਹਾਡੇ ਅੱਗੇ ਅੰਗਰੇਜ਼ੀ ਦੇ ਪੱਚੀ ਸ਼ਬਦ ਬੋਲੂੰਗਾ। ਤੁਸੀਂ ਸਾਰਿਆਂ ਨੇ ਬਹੁਤ ਧਿਆਨ ਨਾਲ ਇਹ ਸਾਰੇ ਸ਼ਬਦ ਬਹੁਤ ਧਿਆਨ ਨਾਲ ਸੁਣਨੇ ਨੇ। ਉਸ ਤੋਂ ਬਾਅਦ ਵਿੱਚ ਮੈਂ ਕੋਈ ਕੁਐਸਚਨ ਪੁੱਛੂੰਗਾ ਤੁਹਾਨੂੰ ਇਹਨਾਂ ਦੇ ਵਿੱਚੋਂ। ਸ਼ੁਰੂ ਕਰਦਾ। President, black, coat, orange juice, Storm, ਤੂਫਾਨ, parachute, Australia, swimming pool, fish, blood, Band-Aid, mobile, wife, Mercedes, newspaper, television, yellow, flowers, tree, under, together, dinner, happy, home, gate, open. ਮੇਰੇ ਖਿਆਲ ਦੇ ਵਿੱਚ ਇਹ ਪੱਚੀ ਸ਼ਬਦ ਹੋ ਗਏ ਤਕਰੀਬਨ ਤਕਰੀਬਨ, ਕਾਊਂਟ ਵਗੈਰਾ ਬਾਅਦ ਚੋਂ ਕਰ ਲਾਂਗੇ ਆਪਾਂ। ਤਾਂ ਹੁਣ ਮੈਂ ਤੁਹਾਡੇ ਨਾਲ ਗੱਲ ਕਰਨੀ ਹੈ ਇੱਕ ਜਿਹੜੀ ਆਪਣੀ ਸੁਨੀਤਾ ਵਿਲੀਅਮਸ ਸੀਗੀ, ਆਪਣਾ ਨਾਸਾ ਵੱਲੋਂ, ਅਮਰੀਕਾ ਦੇ ਵੱਲੋਂ ਆਪਣਾ ਇੰਡੀਅਨ ਭਾਰਤੀ ਮੂਲ ਦੀ ਜਿਹੜੀ ਆਪਣਾ ਐਸਟ੍ਰੋਨੌਟ ਹੈ ਕੁੜੀ, ਉਹ ਆਪਣਾ ਕਾਫੀ ਸੱਤ ਅੱਠ ਮਹੀਨਿਆਂ ਤੋਂ ਉੱਥੇ ਫਸ ਗਈ ਸੀ, ਆਪਣਾ ਕੀ ਕਹਿੰਦੇ ਹੁੰਦੇ ਨੇ, ਸਪੇਸ ਦੇ ਵਿੱਚ। ਉਹ ਕੁਝ ਕੁ ਦਿਨ ਪਹਿਲਾਂ ਹੀ ਵਾਪਸ ਆਈ ਹੈ। ਤੇ ਸਾਡੇ ਅੱਜ ਨਾਲ ਪਿੰਡ ਹੈ ਇੱਧਰ ਜਰਗ, ਉੱਥੇ ਮੇਲਾ ਲੱਗਿਆ ਹੋਇਆ ਹੈ ਆਪਣਾ, ਕਾਫੀ ਮਸ਼ਹੂਰ ਮੇਲਾ ਜਰਗ ਦਾ ਮੇਲਾ। ਤੇ ਕਹਿੰਦੇ ਵੀ ਹੁੰਦੇ ਨੇ, ਚੱਲ ਚੱਲੀਏ ਜਰਗ ਦੇ ਮੇਲੇ, ਮੁੰਡਾ ਤੇਰਾ ਮੈਂ ਚੱਕ ਲੂੰ। ਉੱਥੇ ਨਾ ਜਲੇਬੀਆਂ ਬਣਦੀਆਂ ਨੇ ਬੱਚੇ ਉੱਥੇ ਮੇਲੇ ਦੇ ਉੱਤੇ। ਹੈਂ, ਆਹ ਕੀ ਹੋਇਆ? ਚੰਗੀ ਭਲੀ ਅੰਗਰੇਜ਼ੀ ਦੀ ਕਲਾਸ ਚੱਲ ਰਹੀ ਸੀ, ਇਹ ਵਿੱਚੇ ਆਪਾਂ ਸਪੇਸ 'ਚ ਚਲੇ ਗਏ, ਵਿੱਚੇ ਆਪਾਂ ਮੇਲੇ ਤੇ ਜਾ ਵੜੇ। ਇਹ ਦੋ ਗੱਲਾਂ ਮੈਂ ਤੁਹਾਨੂੰ ਤਾਂ ਤਾਂ ਸੁਣਾਈਆਂ ਨੇ ਤਾਂ ਕਿ ਜਿਹੜੇ ਸ਼ਬਦ ਮੈਂ ਪਹਿਲਾਂ ਬੋਲ ਕੇ ਹਟਿਆ ਉਹ ਤੁਸੀਂ ਬਿਲਕੁਲ ਭੁੱਲ ਜਾਵੋ। ਆ ਬਿਲਕੁਲ ਵੀਡੀਓ ਬੈਕ ਨਹੀਂ ਕਰਨੀ ਹੈਗੀ ਹੁਣ, ਮੈਂ ਭਰੋਸਾ ਕਰਦਾ ਤੁਹਾਡੇ ਤੇ, ਸਹੁੰ ਹੈ ਤੁਹਾਨੂੰ। ਕੁਐਸਚਨ ਕੀ ਹੈ? ਤੁਹਾਡੇ ਵਿੱਚੋਂ ਕਿੰਨੇ ਜਾਣੇ ਨੇ ਜਿਨ੍ਹਾਂ ਨੇ ਇਹ ਸ਼ਬਦ ਸੁਣੇ ਨੇ ਤੇ ਮੈਨੂੰ ਇਹ ਪੱਚੀ ਦੇ ਪੱਚੀ ਸ਼ਬਦ ਸਾਰੇ ਦੇ ਸਾਰੇ ਸੁਣਾ ਸਕਦੇ ਹੋ? ਮੈਂ ਤੁਹਾਨੂੰ ਦਸ ਹਜ਼ਾਰ ਰੁਪਇਆ ਦਊਂਗਾ, ਤੁਹਾਡੇ ਗੂਗਲ ਪੇ ਨੰਬਰ ਦੇ ਉੱਤੇ ਸੈਂਡ ਕਰੂੰਗਾ। ਪੱਚੀ ਦੇ ਪੱਚੀ ਸ਼ਬਦ, ਨੋ ਚੀਟਿੰਗ। ਮੈਨੂੰ ਮੈਨੂੰ ਪਤਾ ਥੋੜਾ ਜਿਹਾ ਔਖਾ ਹੈ, ਪਰ ਮੈਂ ਐ ਕਰਦਾ, ਇਹਨੂੰ ਥੋੜਾ ਜਿਹਾ ਹੋਰ ਔਖਾ ਕਰ ਦਿੰਦਾ। ਤੁਹਾਡੇ ਵਿੱਚੋਂ ਕਿੰਨੇ ਬੱਚੇ ਨੇ, ਪ੍ਰਾਈਜ਼ ਵੀਹ ਹਜ਼ਾਰ ਰੁਪਈਆ, ਵੀਹ ਹਜ਼ਾਰ ਰੁਪਈਆ ਪ੍ਰਾਈਜ਼। ਤੁਹਾਡੇ ਚੋਂ ਕਿੰਨੇ ਬੱਚੇ ਨੇ ਜਿਹੜੇ ਇਹ ਸਾਰੇ ਵਰਡਸ ਜਿਹੜੇ ਆਰਡਰ ਦੇ ਵਿੱਚ ਮੈਂ ਬੋਲੇ ਨੇ, ਬਈ ਮੰਨ ਲਓ ਪਹਿਲੇ ਤੇ ਜਿਹੜਾ ਮੈਂ ਬੋਲਿਆ, ਸੈਕੰਡ ਤੇ, ਥਰਡ ਤੇ, ਜਿਹੜੇ ਆਰਡਰ ਦੇ ਵਿੱਚ ਮੈਂ ਬੋਲੇ ਨੇ, ਤੁਹਾਡੇ ਚੋਂ ਜੇ ਕੋਈ ਬੱਚਾ ਜਾਂ ਵਿਦਿਆਰਥੀ ਇਸ ਚੀਜ਼ ਨੂੰ ਮੈਨੂੰ ਸੁਣਾ ਦਊਗਾ ਤਾਂ ਉਹਨੂੰ ਮੈਂ ਬਹੁਤ ਵਧੀਆ ਪ੍ਰਾਈਜ਼ ਦਊਂਗਾ। ਬੋਲੋ, ਟਫ ਹੋ ਗਿਆ ਨਾ? ਮੈਨੂੰ ਪਤਾ।
ਚਲੋ ਐਂ ਦੱਸੋ, ਜੇ ਤੁਹਾਨੂੰ ਯਾਦ ਹੁੰਦੇ ਹੁੰਦੇ ਫਿਰ ਤੁਸੀਂ ਵੀਡੀਓ ਕਿਉਂ ਦੇਖਦੇ? ਅੱਗੇ ਚੱਲਦੇ ਹਾਂ, ਥੋੜਾ ਸੌਖਾ ਕਰ ਦਿੰਦਾ। ਤੁਹਾਡੇ ਵਿੱਚੋਂ ਕਿੰਨੇ ਵਿਦਿਆਰਥੀ ਨੇ ਜਿਨ੍ਹਾਂ ਨੂੰ ਇਹ ਸਾਰੇ ਸ਼ਬਦਾਂ ਦੇ ਵਿੱਚੋਂ ਦੋ, ਤਿੰਨ ਜਾਂ ਚਾਰ ਸ਼ਬਦ ਯਾਦ ਹੋ ਗਏ? <laughs> ਮੈਨੂੰ ਪਤਾ ਪਤਾ ਹੁਣ ਸਾਰਿਆਂ ਦੇ ਹੱਥ ਖੜੇ ਹੋ ਜਾਣਗੇ, ਹੁਣ ਸਾਰੇ ਹੀ ਸੁਣਾਉਣ ਲੱਗੂਗੇ। ਤੇ ਇਸ ਵਾਸਤੇ ਮੈਂ ਤੁਹਾਨੂੰ ਪ੍ਰਾਈਜ਼ ਪਤਾ ਕੀ ਦੇ ਰਿਹਾ? ਕੁਝ ਵੀ ਨਹੀਂ, ਕਿਉਂਕਿ ਮੈਨੂੰ ਪਤਾ ਸਾਰਿਆਂ ਨੂੰ ਇੰਨੇ ਕੁ ਤਾਂ ਯਾਦ ਹੋਏ ਗਏ। ਹੁਣ ਆਉਂਦੇ ਆਪਾਂ ਟੌਪਿਕ ਦੇ ਉੱਤੇ ਵਾਪਸ। ਮੈਂ ਤੁਹਾਨੂੰ ਇੰਗਲਿਸ਼ ਦੇ ਪੱਚੀ ਵਰਡਸ ਬੋਲ ਕੇ ਸੁਣਾਏ ਨੇ ਤੇ ਟਾਰਗੇਟ ਦਿੱਤਾ ਸੀ ਇਹਨਾਂ ਨੂੰ ਯਾਦ ਕਰਨ ਦਾ। ਬੱਚਿਓ, ਮੈਂ ਤੁਹਾਡੇ ਨਾਲ ਇੱਕ ਟੈਕਨੀਕ ਸ਼ੇਅਰ ਕਰਨ ਲੱਗਿਆ। ਤੁਸੀਂ ਇੱਕ ਮਿੰਟ ਦੇ ਵਿੱਚ ਇੱਕ ਮਿੰਟ ਦੇ ਵਿੱਚ ਵਿੱਚ ਮੈਂ ਕੋਈ ਪੋਲੀਟੀਸ਼ੀਅਨਸ ਵਰਗਾ ਲਾਰਾ ਨਹੀਂ ਲਾ ਰਿਹਾ, ਕੋਈ ਵੱਡਾ ਬਿਆਨ ਨਹੀਂ ਦੇ ਰਿਹਾ, ਐਜ਼ ਅ ਟੀਚਰ ਦੱਸ ਰਿਹਾ। ਇੱਕ ਮਿੰਟ ਦੇ ਵਿੱਚ ਵਿੱਚ ਤੁਸੀਂ ਇਹ ਪੱਚੀ ਦੇ ਪੱਚੀ ਜਿਹੜੇ ਸ਼ਬਦ ਨੇ, ਹੁਣ ਤੋਂ ਇੱਕ ਮਿੰਟ ਤੱਕ ਤੁਸੀਂ ਆਪਣੇ ਮੂੰਹ ਨਾਲ ਮੈਨੂੰ ਬੋਲ ਕੇ ਸੁਣਾਓਗੇ। ਸ਼ਰਤ ਰਹੀ, ਠੀਕ ਹੈ ਨਾ? ਕੀ ਕਰਨਾ ਤੁਸੀਂ? ਸਭ ਤੋਂ ਪਹਿਲਾਂ ਤਾਂ ਆਪਣੀ ਪਿੱਠ ਸਿੱਧੀ ਕਰੋ, ਬਿਲਕੁਲ ਅਟੈਂਟਿਵ ਹੋ ਕੇ ਬੈਠੋ ਤੇ ਆਪਣੀਆਂ ਅੱਖਾਂ ਬੰਦ ਕਰ ਲਓ। ਮੈਂ ਅੱਖਾਂ ਬੰਦ ਕਰਨ ਨੂੰ ਕਿਹਾ, ਵੱਡੀਆਂ ਵੱਡੀਆਂ ਖੋਲਣ ਨੂੰ ਨਹੀਂ ਕਿਹਾ। ਅੱਖਾਂ ਬੰਦ ਕਰ ਲਓ। ਹੁਣ ਮੈਨੂੰ ਇੱਕ ਮਿੰਟ ਲਈ ਤੁਸੀਂ ਸਾਰੇ ਬਹੁਤ ਧਿਆਨ ਨਾਲ ਸੁਣਿਓ। ਇਸ ਕੰਮ ਵਾਸਤੇ ਵੀ ਮੈਂ ਆਪਣੀ ਮਾਂ ਬੋਲੀ punjabi ਦਾ ਸਹਾਰਾ ਲਵਾਂਗਾ। ਮੈਂ ਇੱਕ ਮਿੰਟ ਵਾਸਤੇ ਲਗਾਤਾਰ ਕੁਝ ਬੋਲੂੰਗਾ, ਤੁਸੀਂ ਮੈਨੂੰ ਧਿਆਨ ਨਾਲ ਸੁਣਨਾ ਬੱਚਿਓ। Time starts now. ਇੱਕ ਵਾਰ ਇੱਕ ਪ੍ਰੈਜ਼ੀਡੈਂਟ ਸੀ, ਉਹ ਐਰੋਪਲੇਨ ਦੇ ਵਿੱਚ ਬੈਠਾ ਜਾ ਰਿਹਾ ਸੀ। ਉਹ ਉਹਨੇ ਬਲੈਕ ਕਲਰ ਦਾ ਕੋਟ ਪਾਇਆ ਹੋਇਆ ਸੀ। ਉਹ ਬੈਠਾ ਔਰੇਂਜ ਜੂਸ ਪੀ ਰਿਹਾ ਸੀ। ਇੰਨੇ ਨੂੰ ਇੱਕ ਸਟਾਰਮ ਆਇਆ, ਤੂਫਾਨ, ਤੇ ਉਹਨੇ ਜਹਾਜ਼ ਦੇ ਵਿੱਚੋਂ ਛਾਲ ਮਾਰਤੀ ਪੈਰਾਸ਼ੂਟ ਲੈ ਕੇ ਤੇ ਉਹ ਸਿੱਧਾ ਜਾ ਕੇ ਆਸਟ੍ਰੇਲੀਆ ਦੇ ਵਿੱਚ ਗਿਰਿਆ। ਆਸਟ੍ਰੇਲੀਆ ਦੇ ਵਿੱਚ ਵੀ ਇੱਕ ਸਵਿਮਿੰਗ ਪੂਲ ਦੇ ਵਿੱਚ ਜਾ ਕੇ ਗਿਰਿਆ। ਇੱਕ ਫਿਸ਼ ਆਈ, ਉਹਨੇ ਆ ਕੇ ਉਹਦੀ ਲੱਤ ਦੇ ਉੱਤੇ ਦੰਦੀ ਵੱਢੀ ਤੇ ਉੱਥੋਂ ਬਲੱਡ ਨਿਕਲਿਆ ਆ। ਉਹਨੇ ਬਾਹਰ ਨਿਕਲ ਕੇ ਜਿੱਥੇ ਉਹ ਬਲੱਡ ਨਿਕਲ ਰਿਹਾ ਸੀ, ਉੱਥੇ ਬੈਂਡ-ਏਡ ਲਗਾਤੀ ਤੇ ਮੋਬਾਈਲ ਤੋਂ ਮੋਬਾਈਲ ਤੋਂ ਆਪਣੀ ਵਾਈਫ ਨੂੰ ਫੋਨ ਕਰਤਾ। ਵਾਈਫ ਨੂੰ, ਉਹਦੀ ਵਾਈਫ ਮਰਸੀਡੀਜ਼ ਲੈ ਕੇ ਉਹਦੇ ਕੋਲੇ ਆ ਗਈ। ਉਹ ਕਹਿੰਦਾ, ਤੈਨੂੰ ਪਤਾ ਲੱਗਿਆ, ਤੈਨੂੰ ਪਤਾ ਮੇਰੇ ਨਾਲ ਕੀ ਹੋ ਗਿਆ? ਉਹ ਕਹਿੰਦੀ, ਹਾਂ, ਨਿਊਜ਼ਪੇਪਰ ਦੇ ਵਿੱਚ ਤੇ ਟੈਲੀਵਿਜ਼ਨ ਦੇ ਵਿੱਚ ਤੁਹਾਡੀ ਇਹ ਖਬਰ ਆ ਚੁੱਕੀ ਹੈ ਵੀ ਤੁਹਾਡੇ ਨਾਲ ਕੀ ਹੋਇਆ। ਵਾਈਫ ਨੇ ਆ ਕੇ ਉਹਨੂੰ ਯੈਲੋ ਕਲਰ ਦੇ ਫਲਾਵਰਸ ਦਿੱਤੇ। ਦੋਨੋਂ ਜਾਣੇ ਇੱਕ ਟਰੀ ਦੇ ਅੰਡਰ ਬੈਠ ਗਏ ਤੇ ਦੋਹਾਂ ਜਾਣਿਆਂ ਨੇ ਟੁਗੇਦਰ ਟੁਗੇਦਰ ਡਿਨਰ ਕੀਤਾ। ਦੋਨੋਂ ਜਾਣੇ ਬੜੇ ਹੈਪੀ ਹੋ ਗਏ ਤੇ ਆਪਣੇ ਹੋਮ ਨੂੰ ਵਾਪਸ ਆ ਗਏ। ਤੇ ਆਪਣੇ ਹੋਮ ਨੂੰ ਵਾਪਸ ਆ ਕੇ ਉਹਨਾਂ ਨੇ ਆਪਣੇ ਹੋਮ ਦਾ, ਹਾਊਸ ਦਾ ਜਿਹੜਾ ਗੇਟ ਸੀਗਾ, ਉਹ ਓਪਨ ਕਰਤਾ। Time up, time up. ਇੱਕ ਮਿੰਟ ਪੂਰਾ ਹੋ ਗਿਆ।
ਹੋਇਆ ਕੁਛ? ਮੈਂ ਪੇਟ ਦੀ ਗੜਬੜ ਨਹੀਂ ਕਹਿ ਰਿਹਾ। ਹੋਇਆ ਕੁਛ ਇੱਥੇ? ਬਿਲਕੁਲ ਸਹੀ। ਹੁਣ ਤੁਸੀਂ ਇਹ ਸਾਰੇ ਦੇ ਸਾਰੇ ਸ਼ਬਦ ਜਿਹੜੇ ਇੰਗਲਿਸ਼ ਦੇ ਮੈਂ ਤੁਹਾਨੂੰ ਬੋਲੇ ਸੀਗੇ, ਇਸੇ ਆਰਡਰ ਦੇ ਵਿੱਚ ਮੈਨੂੰ ਤੁਸੀਂ ਬਹੁਤ ਵਧੀਆ ਢੰਗ ਨਾਲ ਸੁਣਾ ਦੋਗੇ। ਇਹ ਟੈਕਨੀਕ ਦਾ ਨਾਮ ਕੀ ਆ? ਇਹ ਟੈਕਨੀਕ ਦਾ ਨਾਮ ਹੈ ਕਹਾਣੀ। ਬੱਚਿਓ, ਜੋ ਤੁਸੀਂ ਸਕੂਲ 'ਚ ਪੜ੍ਹ ਰਹੇ ਹੋ, ਇੱਕ ਦਿਨ ਇਹੋ ਜਿਹਾ ਆਊਗਾ ਵੀ ਤੁਸੀਂ ਸਕੂਲ ਦੇ ਵਿੱਚ ਪੜ੍ਹਿਆ ਹੋਇਆ ਬਹੁਤ ਜ਼ਿਆਦਾਤਰ ਅੱਸੀ ਪਰਸੈਂਟ, ਨੱਬੇ ਪਰਸੈਂਟ ਆਪਣੀ ਲਾਈਫ ਦੇ ਵਿੱਚ ਸਾਰਾ ਕੁਝ ਭੁੱਲ ਜਾਓਗੇ, ਪਰ ਦਸ ਪਰਸੈਂਟ ਯਾਦ ਰਹੂਗਾ। ਦੁਨੀਆ ਦੇ ਵਿੱਚ ਇੱਕ ਗੱਲ ਯਾਦ ਰੱਖਿਓ, ਤੁਸੀਂ ਸਕੂਲ ਵਾਲੀ ਸਟੱਡੀ ਜਿੰਨੀ ਮਰਜ਼ੀ ਭੁੱਲ ਜਾਵੋ, ਪਰ ਬਚਪਨ ਦੇ ਵਿੱਚ ਜਿਹੜੀਆਂ ਤੁਸੀਂ ਟੀਚਰਸ ਤੋਂ ਕਹਾਣੀਆਂ ਸੁਣੀਆਂ ਨੇ, ਆਪਣੇ ਦਾਦਾ ਦਾਦੀ ਤੋਂ ਕਹਾਣੀਆਂ ਸੁਣੀਆਂ ਨੇ, ਆਪਣੇ ਮਾਤਾ ਪਿਤਾ ਤੋਂ ਕਹਾਣੀਆਂ ਸੁਣੀਆਂ ਨੇ, ਉਹ ਤੁਸੀਂ ਜ਼ਿੰਦਗੀ ਦੇ ਵਿੱਚ ਕਦੇ ਨਹੀਂ ਭੁੱਲੋਗੇ। ਇਹ ਤਾਕਤ ਹੁੰਦੀ ਹੈ ਕਹਾਣੀ ਦੀ। ਜੇ ਤੁਸੀਂ ਕੋਈ ਕਹਾਣੀ ਸੁਣਦੇ ਹੋ ਤਾਂ ਤੁਹਾਨੂੰ ਕਹਾਣੀ ਯਾਦ ਰਹਿ ਜਾਂਦੀ ਹੈ। ਤੇ ਆਪਾਂ ਨੇ ਕੀ ਕੀਤਾ? ਆਪਾਂ ਕਹਾਣੀ ਦੀ ਇਸ ਸ਼ਕਤੀ ਨੂੰ, ਇਸ ਪਾਵਰ ਨੂੰ ਯੂਜ਼ ਕੀਤਾ। ਆਪਾਂ ਨੇ ਪੱਚੀ ਅੰਗਰੇਜ਼ੀ ਦੇ ਸ਼ਬਦਾਂ ਨੂੰ ਯਾਦ ਕਰਨ ਵਾਸਤੇ ਇੱਕ ਅਤਰੰਗੀ ਜਿਹੀ ਕਹਾਣੀ ਬਣਾਤੀ, ਜਿਹਦਾ ਕੋਈ ਸਿਰ ਪੈਰ ਨਹੀਂ ਸੀ, ਕੁਝ ਨਹੀਂ ਸੀ। ਤੇ ਉਹ ਕਹਾਣੀ ਇਹੀ ਜਿਹੀ ਬਣਾਈ ਵੀ ਹੁਣ ਚਾਹੇ ਮੈਂ ਅੱਜ ਤੋਂ ਦਸ ਸਾਲਾਂ ਬਾਅਦ ਤੁਹਾਨੂੰ ਆ ਕੇ ਪ੍ਰੈਜ਼ੀਡੈਂਟ ਵਾਲੀ ਕਹਾਣੀ ਪੁੱਛ ਲਵਾਂ, ਤੁਸੀਂ ਦਸ ਸਾਲਾਂ ਬਾਅਦ ਵੀ ਇਹ ਪੱਚੀ ਦੇ ਪੱਚੀ ਸ਼ਬਦ ਮੈਨੂੰ ਸੁਣਾ ਦੋਗੇ। ਸੋ ਇਹ ਸੀਗੀ ਟੈਕਨੀਕ। ਹੁਣ ਇਸ ਟੈਕਨੀਕ ਨੂੰ ਯੂਜ਼ ਕਿਵੇਂ ਕਰਨਾ ਹੈ? ਕਹਾਣੀਆਂ ਬਣਾਉਣੀਆਂ ਸਿੱਖੋ। ਜਿਹੜੇ ਸ਼ਬਦ ਔਖੇ ਲੱਗਦੇ ਨੇ, ਉਹਨਾਂ ਨੂੰ ਛੋਟੇ-ਛੋਟੇ ਵਾਕਾਂ ਦੇ ਵਿੱਚ ਵਰਤ ਕੇ ਆਪਣੀ ਮਾਂ ਬੋਲੀ ਦੇ ਵਿੱਚ ਤੁਸੀਂ ਕਹਾਣੀਆਂ ਬਣਾਓ, ਤੁਹਾਨੂੰ ਉਹ ਸਾਰੇ ਦੇ ਸਾਰੇ ਸ਼ਬਦ ਯਾਦ ਹੋ ਜਾਣਗੇ। ਤੁਸੀਂ ਕਿਸੇ ਹੋਰ ਵਿਸ਼ੇ ਦੇ ਵਿੱਚ ਇਸ ਚੀਜ਼ ਨੂੰ ਕਿਵੇਂ ਲਾਗੂ ਕਰਨਾ ਹੈ? ਐਸਐਸ ਦਾ ਕੋਈ ਟੌਪਿਕ ਹੈ, ਪਤਾ ਨਹੀਂ ਲੱਗ ਰਿਹਾ ਹੈਗਾ ਆਪਾਂ ਨੂੰ ਵੀ ਮਹਾਤਮਾ ਗਾਂਧੀ ਜੀ ਨੇ ਕਿਹੜੇ-ਕਿਹੜੇ ਅੰਦੋਲਨ ਦੇ ਵਿੱਚ ਭਾਗ ਲਿਆ, ਜਾਂ ਰਾਜਾ ਅਕਬਰ ਨੇ ਕਿਹੜੇ ਸਮੇਂ ਤੋਂ ਕਿਹੜੇ ਸਮੇਂ ਤੱਕ ਕੀ ਕੀਤਾ, ਜਾਂ ਗੁਰੂ ਨਾਨਕ ਦੇਵ ਜੀ ਨੇ ਕਿੱਥੇ-ਕਿੱਥੇ ਜਾ ਕੇ ਉਦਾਸੀਆਂ ਕੀਤੀਆਂ। ਤਾਂ ਤੁਸੀਂ ਇਹ ਜਿਹੜੇ ਸਾਰੇ ਕੁਐਸਚਨਸ ਦੇ ਮੇਨ ਪੁਆਇੰਟਸ ਹੁੰਦੇ ਨੇ, ਉਹ ਮੇਨ ਪੁਆਇੰਟਸ ਲਿਖੋ ਤੇ ਆਪਣੇ ਮਨ ਦੇ ਨਾਲ ਉਹਦੀ ਕੋਈ ਕਹਾਣੀ ਬਣਾ ਲਿਆ ਕਰੋ। ਜਦੋਂ ਤੁਸੀਂ ਕਹਾਣੀ ਬਣਾ ਲਓਗੇ, ਤੁਹਾਨੂੰ ਉਹ ਸਾਰੇ ਪੁਆਇੰਟਸ ਯਾਦ ਆ ਜਾਇਆ ਕਰਨਗੇ ਤੇ ਤੁਸੀਂ ਕਦੇ ਵੀ ਕੁਝ ਨਹੀਂ ਭੁੱਲੋਗੇ। ਇਹਦੇ ਨਾਲ ਇੱਕ ਫਾਇਦਾ ਹੋਰ ਹੋਊਗਾ, ਜਿਹੜੀ ਅੱਜ ਕੱਲ੍ਹ ਸਕੂਲਾਂ ਦੇ ਵਿੱਚ ਚੀਜ਼ ਕਾਫੀ ਜ਼ਿਆਦਾ ਘਟ ਜਾਂਦੀ ਹੈ ਬੱਚੇ ਦੀ, ਤੁਹਾਡੀ ਸਾਰਿਆਂ ਦੀ ਆ ਕੇ, ਉਹ ਹੈਗੀ ਹੈ ਇਮੇਜੀਨੇਸ਼ਨ, ਯਾਨੀ ਕਿ ਕਲਪਨਾ ਦੀ ਸ਼ਕਤੀ। ਤੁਹਾਡੀ ਇਹਦੇ ਨਾਲ ਕਲਪਨਾ ਦੀ ਸ਼ਕਤੀ ਵੀ, ਇਮੇਜੀਨੇਸ਼ਨ ਵੀ ਬਹੁਤ ਜ਼ਿਆਦਾ ਵਧੀਆ ਹੋਊਗੀ, ਬਹੁਤ ਜ਼ਿਆਦਾ ਵਧੂਗੀ, ਠੀਕ ਹੈ ਨਾ? ਸੋ ਕਿਸੇ ਵੀ ਸਬਜੈਕਟ ਦੇ ਵਿੱਚ ਤੁਸੀਂ ਇਹ ਟੈਕਨੀਕ ਯੂਜ਼ ਕਰ ਸਕਦੇ ਹੋ। ਤੁਸੀਂ ਕਰੰਟ ਅਫੇਅਰਸ ਕਰ ਰਹੇ ਹੋ, ਜਨਰਲ ਨੌਲੇਜ ਕਰ ਰਹੇ ਹੋ, ਤੁਸੀਂ ਕਿਸੇ ਵੀ ਹਾਇਰ ਲੈਵਲ ਦਾ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ, ਤੁਹਾਨੂੰ ਨਹੀਂ ਪਤਾ ਹੈਗਾ ਵੀ ਸਾਡੇ ਕਨਸਟੀਟਿਊਸ਼ਨ ਦੇ ਵਿੱਚ ਕਿੰਨੇ ਆਰਟੀਕਲਸ ਨੇ, ਉਹ ਕਿਵੇਂ ਯਾਦ ਕਰਨੇ ਨੇ, ਉਹ ਵੀ ਚੈੱਕ ਕਰੇ ਜਾ ਸਕਦੇ ਨੇ। ਆਰਟੀਕਲ ਚੌਦਾਂ, ਆਰਟੀਕਲ ਪੰਦਰਾਂ, ਉਹਦੇ 'ਚ ਲਾਈਨ ਬਣਾ ਲਓ ਵੀ ਪੰਦਰਾਂ ਦਾ ਮਤਲਬ ਹੈਗਾ ਵੀ ਆਹ ਬੰਦੇ ਨੂੰ ਪੰਦਰਾਂ ਚੀਜ਼ਾਂ ਐ ਨਹੀਂ ਕਰਨੀਆਂ ਹੈਗੀਆਂ। ਸੋ ਇਸ ਤਰ੍ਹਾਂ ਦੀਆਂ ਟੈਕਨੀਕਸ ਨੇ ਜਿਹੜੀਆਂ ਤੁਸੀਂ ਯਾਦ ਕਰ ਸਕਦੇ ਹੋ।
ਅਗਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਆਪਣੇ ਭਾਰਤ ਦੀਆਂ ਸਾਰੀਆਂ ਸਾਰੀਆਂ ਸਟੇਟਸ ਦੀਆਂ ਰਾਜਧਾਨੀਆਂ, ਉਹ ਵੀ ਦੋ ਤਿੰਨ ਮਿੰਟ ਦੇ ਵਿੱਚ ਯਾਦ ਕਰਨ ਦੀ ਕੋਈ ਟੈਕਨੀਕ ਸਿਖਾਊਂਗਾ। ਸੋ ਅੱਜ ਵਾਲੀ ਜਿਹੜੀ ਟੈਕਨੀਕ ਸੀਗੀ, ਇਹ ਇੱਕ ਮੈਮਰੀ ਟੈਕਨੀਕ ਸੀ, ਇੰਗਲਿਸ਼ ਦੇ ਵਰਡਸ ਨੂੰ ਯਾਦ ਕਰਨ ਦੀ ਟੈਕਨੀਕ ਸੀ। ਮੈਨੂੰ ਆਸ ਹੈ ਵੀ ਤੁਹਾਨੂੰ ਇਹ ਬਹੁਤ ਚੰਗੀ ਤਰ੍ਹਾਂ ਸਮਝ ਆ ਗਈ ਹੋਊਗੀ। ਵੱਧ ਤੋਂ ਵੱਧ ਤੁਸੀਂ ਇਸ ਚੀਜ਼ ਦਾ ਲਾਹਾ ਲਓਗੇ। ਲਾਹਾ ਮਤਲਬ ਸਾਡੇ ਮਾਲਵੇ ਚ ਲਾਹਾ ਕਹਿੰਦੇ ਨੇ, ਲਾਹਾ ਮਤਲਬ ਇਹਦਾ ਬੈਨੀਫਿਟ ਲਓਗੇ, ਇਹਦਾ ਫਾਇਦਾ ਲਓਗੇ ਤੁਸੀਂ, ਠੀਕ ਹੈ ਨਾ? ਆਪਣੀ ਇੰਗਲਿਸ਼ ਇੰਪਰੂਵ ਕਰੋ ਬੱਚਿਓ। ਜੇ ਮੰਨ ਲਓ ਤੁਸੀਂ ਇਹੋ ਜਿਹੀਆਂ ਚਾਲੀ ਪੰਜਾਹ ਕਹਾਣੀਆਂ ਬਣਾ ਕੇ ਵੀਹ ਵੀਹ ਸ਼ਬਦਾਂ ਦੀਆਂ, ਸੋਚ ਕੇ ਦੇਖੋ, ਤੁਹਾਡੇ ਕੋਲੇ ਇੱਕ ਹਜ਼ਾਰ ਵਰਡਸ ਦੀ ਵੋਕੈਬਲਰੀ ਬਿਲਟ ਹੋ ਜਾਊਗੀ, ਵੋਕੈਬਲਰੀ ਬਿਲਟ ਹੋ ਜਾਊਗੀ। ਸਮਝ ਆ ਰਹੀ ਹੈ ਨਾ? ਵੱਧ ਤੋਂ ਵੱਧ ਇੰਗਲਿਸ਼ ਦੇ ਵਰਡਸ ਨੂੰ ਆਪਣੀਆਂ ਗੱਲਾਂ ਦੇ ਵਿੱਚ ਯੂਜ਼ ਕਰੋ। ਇੱਕ ਗੱਲ ਜਾਂਦੇ ਜਾਂਦੇ, ਇੱਕ ਹੋਰ ਕਾਰਨ ਕੀ ਹੈ ਜਿਹਦੇ ਕਰਕੇ ਆਪਾਂ ਕਈ ਵਾਰ ਨਾ ਇੰਗਲਿਸ਼ ਕਿਉਂ ਨਹੀਂ ਸਿੱਖ ਪਾਉਂਦੇ? ਉਹਦਾ ਕਾਰਨ ਹੈਗਾ ਬੱਚਿਓ ਐਨਵਾਇਰਮੈਂਟ, ਆਲੇ ਦੁਆਲੇ ਦਾ ਮਾਹੌਲ। ਅਸੀਂ ਮਾਂ ਬੋਲੀ ਇਸ ਕਰਕੇ ਸਿੱਖ ਲੈਂਦੇ ਆ ਕਿਉਂਕਿ ਅਸੀਂ ਜਨਮ ਤੋਂ ਹਰ ਇੱਕ ਨੂੰ ਮਾਂ ਬੋਲੀ ਬੋਲਦੇ ਹੋਏ ਸੁਣਦੇ ਆ, ਆਪਣੇ ਮਾਂ-ਬਾਪ ਨੂੰ, ਆਪਣੇ ਗੁਆਂਢੀਆਂ ਨੂੰ, ਆਪਣੇ ਦੋਸਤਾਂ ਨੂੰ, ਆਪਣੇ ਸਕੂਲ ਵਾਲੇ ਆਪਣੇ ਫਰੈਂਡਸ ਨੂੰ। ਕਿਤੇ ਵੀ ਜਾਂਦੇ ਆ, ਪਿੰਡ 'ਚ, ਸ਼ਹਿਰ 'ਚ, ਸਾਰੇ punjabi 'ਚ ਗੱਲ ਕਰ ਰਹੇ ਹੁੰਦੇ ਨੇ। ਇਸ ਕਰਕੇ ਸਾਡੀ ਮਾਂ ਬੋਲੀ ਸਾਡੀ ਇੰਨੀ ਜ਼ਿਆਦਾ ਤਕੜੀ ਹੋ ਜਾਂਦੀ ਹੈ, ਸਟਰੋਂਗ ਹੋ ਜਾਂਦੀ ਹੈ। ਇੰਗਲਿਸ਼ ਕਈ ਵਾਰ ਅਸੀਂ ਇਸ ਕਰਕੇ ਨਹੀਂ ਸਿੱਖ ਪਾਉਂਦੇ ਕਿਉਂਕਿ ਸਾਨੂੰ ਇੰਗਲਿਸ਼ ਦਾ ਕਈ ਵਾਰ ਐਨਵਾਇਰਮੈਂਟ ਨਹੀਂ ਮਿਲਦਾ, ਠੀਕ ਹੈ ਨਾ? ਸਕੂਲ ਦੇ ਵਿੱਚ ਵੀ ਇੱਕ ਲਿਮਟਿਡ ਟਾਈਮ ਹੁੰਦਾ, ਘਰ ਦੇ ਵਿੱਚ ਤਾਂ ਫਿਰ ਇੰਗਲਿਸ਼ ਬੋਲਣੀ ਉਹ ਕਿਹਨੇ ਆ। ਕੋਸ਼ਿਸ਼ ਕਰੋ ਆਪਣੇ ਆਪ ਨੂੰ ਵੀ ਤੁਸੀਂ ਇੰਗਲਿਸ਼ ਦਾ ਥੋੜਾ ਜਿਹਾ ਐਨਵਾਇਰਮੈਂਟ ਕ੍ਰੀਏਟ ਕਰੋ। ਅੱਧੇ ਪੌਣੇ ਘੰਟੇ ਵਾਸਤੇ ਤੁਸੀਂ ਆਪਣੇ ਆਪ ਨਾਲ ਵਾਅਦਾ ਕਰੋ ਵੀ ਮੈਂ ਇਸ ਇੱਕ ਘੰਟੇ ਵਿੱਚ ਸਿਰਫ ਤੇ ਸਿਰਫ ਇੰਗਲਿਸ਼ ਬੋਲ ਕੇ ਦੇਖੂੰਗਾ। ਇਹਦੇ ਨਾਲ ਤੁਹਾਡੀ ਰੀਡਿੰਗ, ਸਪੀਕਿੰਗ ਤੇ ਰਾਈਟਿੰਗ ਸਾਰਾ ਕੁਝ ਹੀ ਇੰਪਰੂਵ ਹੋਊਗਾ, ਠੀਕ ਹੈ ਨਾ? ਜਦ ਤੱਕ ਕਿਸੇ ਲੈਂਗੁਏਜ ਨੂੰ ਤੁਸੀਂ ਆਪਣੀਆਂ ਸਾਰੀਆਂ ਸੈਂਸਸ ਨਹੀਂ ਯੂਜ਼ ਕਰ ਲੈਂਦੇ, ਮਤਲਬ ਇੰਗਲਿਸ਼ ਦੇਖਦੇ ਨਹੀਂ, ਇੰਗਲਿਸ਼ ਬੋਲਦੇ ਨਹੀਂ, ਇੰਗਲਿਸ਼ ਸੁਣਦੇ ਨਹੀਂ, ਇੰਗਲਿਸ਼ ਟੱਚ ਨਹੀਂ ਕਰਦੇ, ਸਾਰੀਆਂ ਸੈਂਸਸ ਨਹੀਂ ਲਗਾ ਦਿੰਦੇ, ਓਨਾ ਚਿਰ ਤੱਕ ਤੁਸੀਂ ਇੰਗਲਿਸ਼ ਨਹੀਂ ਸਿੱਖ ਪਾਓਗੇ। ਇਨਸਾਨ ਹਮੇਸ਼ਾ ਦੋ ਤਰ੍ਹਾਂ ਨਾਲ ਸਿੱਖਦਾ। ਇੱਕ ਤਾਂ ਜਦੋਂ ਤੁਹਾਨੂੰ ਕੁਝ ਸਿਖਾਇਆ ਜਾਂਦਾ, ਤੁਸੀਂ ਉਦੋਂ ਸਿੱਖ ਲੈਂਦੇ ਹੋ। ਇੱਕ ਜਦੋਂ ਤੁਹਾਨੂੰ ਉਸ ਚੀਜ਼ ਦਾ ਕੋਈ ਐਕਸਪੀਰੀਅੰਸ ਹੁੰਦਾ, ਫਿਰ ਤੁਸੀਂ ਉਸ ਚੀਜ਼ ਨੂੰ ਸਿੱਖਦੇ ਹੋ। ਐਗਜ਼ਾਮਪਲ ਹੈ, ਆਪਣੀ ਮੰਮੀ ਬਹੁਤ ਚੰਗੀ ਤਰ੍ਹਾਂ ਆਪਾਂ ਨੂੰ ਕਹਿੰਦੀ ਹੈ ਵੀ ਤਵੇ ਨੂੰ ਹੱਥ ਨਾ ਲਾਈਂ, ਤਵਾ ਗਰਮ ਹੈ। ਆਪਾਂ ਸਿੱਖ ਲੈਂਦੇ ਹਾਂ, ਪਰ ਫਿਰ ਵੀ ਕੁਛ ਕੁ ਜਾਣੇ ਤੁਹਾਡੇ ਵਿੱਚੋਂ ਹੁੰਦੇ ਨੇ, ਜਦ ਤੱਕ ਉਹ ਗਰਮ ਤਵੇ ਨੂੰ ਹੱਥ ਲਾ ਨਹੀਂ ਲੈਂਦੇ, ਉਹਨਾਂ ਨੂੰ ਨਹੀਂ ਸਬਰ ਆਉਂਦਾ ਹੈਗਾ, ਓਨਾ ਚਿਰ ਤੱਕ ਪਤਾ ਨਹੀਂ ਲੱਗਦਾ ਹੈਗਾ ਵੀ ਤਵਾ ਗਰਮ ਤਵਾ ਕਿੰਨਾ ਖਰਾਬ ਕਰ ਸਕਦਾ। ਐਕਸਪੀਰੀਅੰਸ, ਇਹ ਪਾਵਰ ਐਕਸਪੀਰੀਅੰਸ ਦੀ। ਜਦੋਂ ਤੁਸੀਂ ਲੈਂਗੁਏਜ ਨੂੰ ਐਕਸਪੀਰੀਅੰਸ ਕਰਦੇ ਹੋ ਆਪਣੀ ਜ਼ਿੰਦਗੀ ਦੇ ਵਿੱਚ, ਫਿਰ ਹੀ ਤੁਸੀਂ ਉਸ ਲੈਂਗੁਏਜ ਨੂੰ ਸਿੱਖ ਪਾਉਂਦੇ ਹੋ। ਸੋ ਅੱਜ ਜਿਹੜੀਆਂ ਤਿੰਨੇ ਗੱਲਾਂ ਤੁਹਾਨੂੰ ਦੱਸੀਆਂ ਨੇ ਵੀ ਕਿਸ ਤਰ੍ਹਾਂ ਸਟੋਰੀ ਬਣਾਉਣੀ ਹੈ, ਕਿਸ ਤਰ੍ਹਾਂ ਤੁਸੀਂ ਆਪਣੀਆਂ ਸੈਂਸਸ ਯੂਜ਼ ਕਰਨੀਆਂ ਨੇ, ਕਿਸ ਤਰ੍ਹਾਂ ਤੁਸੀਂ ਆਪਣਾ ਆਪਣੇ ਆਪ ਨੂੰ ਇਸ ਚੀਜ਼ ਨੂੰ ਐਕਸਪੀਰੀਅੰਸ ਕਰਨਾ ਹੈ, ਇਹ ਤਿੰਨਾਂ ਚੀਜ਼ਾਂ ਦੇ ਨਾਲ ਤੁਸੀਂ ਦੇਖੋਗੇ ਵੀ ਤੁਹਾਡੀ ਜਿਹੜੀ ਇੰਗਲਿਸ਼ ਹੈ ਉਹ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਇੰਪਰੂਵ ਹੋਣ ਲੱਗ ਗਈ। ਮੰਨ ਗਏ ਨਾ ਫਿਰ? ਹੈਗੀ ਸੀ ਨਾ ਟੈਕਨੀਕ ਘੈਂਟ, ਪੂਰੀ ਘੈਂਟ। ਆਪ ਹੀ ਸੋਚੋ ਵੀ ਘੈਂਟ ਕੀ ਹੁੰਦਾ। Punjabi ਹੋਵੋਗੇ ਤਾਂ ਪਤਾ ਹੋਊਗਾ ਵੀ ਘੈਂਟ ਕੀ ਹੁੰਦਾ।
ਜਾਂਦੇ ਜਾਂਦੇ ਇੱਕ ਗੱਲ ਹੋਰ, ਇੰਗਲਿਸ਼ ਲੈਂਗੁਏਜ ਹੈ ਜਿਹੜੀ, ਅਗਰ ਸਾਨੂੰ ਆ ਜਾਂਦੀ ਹੈ ਪੜ੍ਹਨੀ ਤੇ ਬੋਲਣੀ, ਇਹਦਾ ਮਤਲਬ ਇਹ ਨਹੀਂ ਹੈਗਾ ਕਿ ਅਸੀਂ ਇੰਟੈਲੀਜੈਂਟ ਹੋ ਗਏ ਜਾਂ ਸਾਡੀ ਰਿਸਪੈਕਟ ਜ਼ਿਆਦਾ ਵੱਧ ਜਾਊਗੀ ਜਾਂ ਅਸੀਂ ਪਤਾ ਨਹੀਂ ਕੀ ਹੋ ਜਾਵਾਂਗੇ। ਇੰਗਲਿਸ਼ ਸਿਰਫ ਇੱਕ ਲੈਂਗੁਏਜ ਆ ਜਿਹੜੀ ਤੁਹਾਨੂੰ ਆਉਣੀ ਚਾਹੀਦੀ ਹੈ। ਸਾਰੀਆਂ ਭਾਸ਼ਾਵਾਂ ਬਰਾਬਰ ਹੁੰਦੀਆਂ ਨੇ। ਆਪਣੀ ਮਾਂ ਬੋਲੀ ਸਭ ਨੂੰ ਪਿਆਰੀ ਹੁੰਦੀ ਹੈ। ਸਭ ਤੋਂ ਵੱਧ ਆਪਣੀ ਮਾਂ ਬੋਲੀ ਦਾ ਆਪਾਂ ਨੂੰ ਖਿਆਲ ਰੱਖਣਾ ਚਾਹੀਦਾ ਹੈ। ਅੰਗਰੇਜ਼ੀ ਠੀਕ ਹੈ, ਅਸੀਂ ਸੰਸਾਰ ਦੇ ਵਿੱਚ ਰਹਿ ਰਹੇ ਹਾਂ, ਸਾਰੀ ਦੁਨੀਆ ਦੇ ਵਿੱਚ ਵਿਚਰ ਰਹੇ ਹਾਂ, ਸਾਨੂੰ ਪਤਾ ਨਹੀਂ ਹੁਣ ਪ੍ਰਮਾਤਮਾ ਸਾਡਾ ਦਾਣਾ ਪਾਣੀ ਕਿਹੜੇ ਦੇਸ਼ 'ਚ ਲਿਖ ਦੇਵੇ। ਇਸ ਕਰਕੇ ਸਾਨੂੰ ਸਮੇਂ ਦੇ ਹਾਣੀ ਬਣਨ ਵਾਸਤੇ ਇੰਗਲਿਸ਼ ਦੀ ਨੌਲੇਜ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਸਟਾਰਟਿੰਗ ਦੇ ਵਿੱਚ ਕੋਈ ਵੀ ਕੰਮ ਕਰਨ ਵੇਲੇ ਔਖਾ ਲੱਗਦਾ ਹੁੰਦਾ, ਮਿਹਨਤ ਲੱਗਦੀ ਹੁੰਦੀ ਹੈ, ਪਰ ਅਗਰ ਆਪਾਂ ਇਹ ਪਹਿਲੇ ਦੋ ਤਿੰਨ ਹਰਡਲ ਪਾਰ ਕਰ ਜਾਂਦੇ ਹਾਂ ਤਾਂ ਆਪਾਂ ਉਸ ਚੀਜ਼ ਦੇ ਵਿੱਚ ਮਾਹਰ ਹੋ ਜਾਂਦੇ ਹਾਂ। ਮੇਰਾ ਇੱਕ ਇੱਕ ਮਕਸਦ ਹੈ ਬੱਚਿਓ, ਤੁਹਾਨੂੰ ਤੁਹਾਡੇ ਕੈਰੀਅਰ ਤੱਕ ਬਹੁਤ ਕਾਮਯਾਬੀ ਨਾਲ ਪਹੁੰਚਾਉਣਾ। ਤੁਸੀਂ ਕਮੈਂਟਸ ਦੇ ਵਿੱਚ ਮੈਨੂੰ ਦੱਸ ਸਕਦੇ ਹੋ, ਅਗਰ ਤੁਸੀਂ ਕਿਸੇ ਖਾਸ ਫੀਲਡ ਦੀ ਤਿਆਰੀ ਕਰ ਰਹੇ ਹੋ, ਮੈਂ ਉਸ ਚੀਜ਼ ਵਾਸਤੇ ਕੰਟੈਂਟ ਪਹਿਲਾਂ ਤਿਆਰ ਕਰ ਦੂੰਗਾ। ਠੀਕ ਹੈ ਨਾ? ਮਿਹਨਤ ਕਰਦੇ ਰਹੋ, ਖੂਬ ਸਾਰੀ ਮਿਹਨਤ ਕਰੋ, ਖੂਬ ਸਾਰਾ ਪੈਸਾ ਕਮਾਓ ਤੇ ਆਪਣੇ ਘਰ ਦਾ, ਪਰਿਵਾਰ ਦਾ, ਸਮਾਜ ਦਾ, ਜੇ ਪਿੰਡ 'ਚ ਰਹਿੰਦੇ ਹੋ ਆਪਣੇ ਪਿੰਡ ਦਾ, ਆਪਣੇ ਪੰਜਾਬ ਦਾ ਆਪਾਂ ਨੇ ਠੇਕਾ ਲੈਣਾ ਹੈ। ਆਪਾਂ ਆਪਣੇ ਪੰਜਾਬ ਵਾਸਤੇ ਸਭ ਕੁਝ ਕਰਾਂਗੇ। ਮਿਹਨਤ ਕਰਦੇ ਰਹੋ ਤੇ ਮਿਲਦਾ ਰਹੂੰਗਾ। ਅਗਲੀ ਵੀਡੀਓ ਦੇ ਵਿੱਚ ਫੇਰ ਗੱਲ ਕਰਦੇ ਹਾਂ। ਤੁਹਾਡਾ ਆਪਣਾ ਦਰਸ਼ਨਦੀਪ ਜਰਗੜੀ। ਸਤਿ ਸ਼੍ਰੀ ਅਕਾਲ।